ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਕਿਸਾਨ ਆਗੂ ਬੂਟਾ ਸਿੰਘ ਸ਼ਾਦੀਪੁਰ ਸਾਹਿਬ ਮੌਜੂਦ ਨੇ। ਇੱਕ ਤਾਂ ਦੇਸ਼ ਦੇ ਵਿੱਚ ਲੋਕ ਸਭਾ ਦੀ ਚੋਣ ਹੈ, ਦੂਜਾ ਕਿਸਾਨ ਆਗੂਆਂ ਨੇ ਪੰਜਾਬ ਦੇ ਵਿੱਚ ਥਾਂ ਥਾਂ ਜਿਹੜੇ ਧਰਨੇ ਨੇ, ਧਰਨੇ ਉਹ ਮਾਰੇ ਹੋਏ ਨੇ। ਪ੍ਰਧਾਨ ਜੀ, ਥਾਂ ਥਾਂ ਧਰਨੇ ਦਿੱਤੇ ਜਾ ਰਹੇ ਨੇ ਕਿਸਾਨ ਜਥੇਬੰਦੀਆਂ ਵੱਲੋਂ। ਦਿੱਲੀ ਵੀ ਪ੍ਰੋਗਰਾਮ ਕੀਤਾ ਗਿਆ ਸੀ, ਖਨੌਰੀ ਵੀ ਕਿਸਾਨ ਬੈਠੇ ਨੇ, ਸ਼ੰਭੂ ਬਾਰਡਰ ਵੀ ਕਿਸਾਨ ਬੈਠੇ ਨੇ। ਅੱਗੇ ਦੀ ਰਣਨੀਤੀ ਕੀ ਹੈ ਤੁਹਾਡੀ ਹੁਣ?
ਵੇਖੋ, ਹੁਣ ਤਾਂ ਅਸਲ 'ਚ ਜੇ ਆਪਾਂ ਡੂੰਘਾਈ 'ਚ ਜਾ ਕੇ ਸੋਚ ਲਈਏ, ਕੋਡ ਆਫ ਕੰਡਕਟ ਹੋ ਗਿਆ, ਇਲੈਕਸ਼ਨ ਦਾ ਐਲਾਨ ਹੋ ਗਿਆ, ਕੋਰਟ ਲੱਗ ਗਿਆ ਦੇਸ਼ ਦੇ ਵਿੱਚ, ਹੁਣ ਅੱਗੇ ਕੋਈ ਸਰਕਾਰ ਨਹੀਂ ਰਹਿ ਗਈ। ਹੁਣ ਤਾਂ ਜਿਹੜੀ ਲੜਾਈ ਹੈ, ਹੁਣ ਸਮਝ ਤੋਂ ਬਾਹਰ ਹੈ ਵੀ ਹੁਣ ਲੜਾਈ ਲੜਨੀ ਕਿਹਦੇ ਨਾਲ ਸਿੱਧੀ ਆ। ਮੈਂ ਤੁਹਾਨੂੰ ਇੱਕ ਜਿਹੜਾ ਮੇਨ ਗੱਲ ਹੈ ਜਿਹੜੀ ਉਹ ਕਰ, ਇਹੀ ਕਾਰਨ ਸੀਗਾ ਕੱਲ ਸਾਡੇ ਕੋਲ ਹਰਿਆਣੇ ਵਾਲੇ ਲੋਕ ਵੀ ਆ, ਕਿਉਂਕਿ ਟੂਕਰ ਬਾਰਡਰ ਦੇ ਉੱਤੇ ਇਲਾਕੇ ਦੇ ਲੋਕ ਇਕੱਠੇ ਹੋ ਕੇ ਬੈਠੇ ਆ, ਇਲਾਕੇ ਦੇ ਲੋਕ ਇਕੱਠੇ ਹੋ ਕੇ ਬੈਠੇ ਸੀ। ਉਹਨਾਂ ਨੇ ਮੈਨੂੰ ਵੀ ਬੁਲਾਇਆ ਉੱਥੇ। ਭਾਰਤੀ ਕਿਸਾਨ ਯੂਨੀਅਨ ਸਾਦੀਪੁਰ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਆ ਜਿਹੜੀ, ਉਹਦੇ ਵੀ ਲੋਕ ਉੱਥੇ ਆ ਕੇ ਬਹਿੰਦੇ ਰਹੇ। ਅਸੀਂ ਦੋ ਯੂਨੀਅਨਾਂ ਦੇ ਵਿੱਚੋਂ ਉੱਥੇ ਸਿਰਫ ਇਲਾਕੇ ਕਾਰਨ, ਕੋਈ ਸਾਡਾ ਇਸ ਧਰਨੇ ਨਾਲ ਸੰਬੰਧ ਨਹੀਂ ਹੈਗਾ, ਨਾ ਸ਼ੰਭੂ ਵਾਲੇ ਨਾਲ ਤੇ ਨਾ ਖਨੌਰੀ ਵਾਲੇ ਨਾਲ, ਠੀਕ ਹੈ। ਅਸੀਂ ਕਿਉਂਕਿ SKM ਦੇ ਵਿੱਚ ਸੀਗੇ, ਕ੍ਰਾਂਤੀਕਾਰੀ ਵੀ SKM 'ਚ ਤੇ ਸਾਡੇ ਵਾਲੇ ਜਥੇਬੰਦੀ ਅਸੀਂ ਵੀ SKM ਦੇ ਵਿੱਚ ਆ। ਪਰ ਕਾਰਨ ਇਹ ਬਣਿਆ ਵੀ ਜਦੋਂ ਇਹ ਆ ਕੇ ਬੈਠੇ ਨੇ, ਉਦੋਂ ਸਾਰਿਆਂ ਨੇ ਕੋਸ਼ਿਸ਼ ਕੀਤੀ ਵੀ ਨਹੀਂ ਯਾਰ, ਇੱਕ ਤਰ੍ਹਾਂ ਮੰਗਾਂ ਤੇ ਇੱਕੋ ਹੀ ਨੇ ਤੇ ਸੱਟਾਂ ਵੱਜ ਰਹੀਆਂ ਨੇ, ਲੋਕਾਂ ਦੇ ਬੁਰਾ ਹਾਲ ਹੋ ਰਿਹਾ, ਚਲੋ ਇਹਨਾਂ ਨੂੰ ਹਮਾਇਤ ਕਰੋ। ਅਸੀਂ ਵੀ ਇਹਨਾਂ ਨੂੰ ਹਮਾਇਤ ਕੀਤੀ, ਪਰ ਅਸੀਂ ਉਸ ਦਿਨ ਤੋਂ ਬਾਅਦ 16 ਤਰੀਕ ਨੂੰ ਹਮਾਇਤ ਕੀਤੀ ਅਸੀਂ। 16 ਤਰੀਕ ਤੋਂ ਬਾਅਦ ਅਸੀਂ ਇੱਥੇ ਨਹੀਂ ਪਹੁੰਚੇ, ਹਮਾਇਤ ਸਾਡੀ ਇਹਨਾਂ ਨੂੰ ਬਾਹਰੋਂ ਚੱਲਦੀ ਰਹੀ ਹੈ। ਹੁਣ ਉਹ ਧਰਨਾ ਜਿਹੜਾ ਸੀ ਲੋਕਾਂ ਦੀ ਆਵਾਜ਼ ਦੇ ਉੱਤੇ, ਉਹ ਕੱਲ ਉਹਨੂੰ ਸਮਾਪਤ ਕਰ ਦਿੱਤਾ ਗਿਆ ਸੀ, ਉਹਨੂੰ ਖਤਮ ਕਰਤਾ। ਉੱਥੇ ਲੋਕ ਇਕੱਠੇ ਹੋ ਕੇ ਹਰਿਆਣੇ ਚੋਂ ਆਏ ਵੀ ਯਾਰ ਜੇ ਤੁਸੀਂ ਉੱਠਦੇ ਹੋ ਤੇ ਅਗਲੀਆਂ ਰੋਕਾਂ ਜਿਹੜੀਆਂ ਨੇ ਉਹ ਸਰਕਾਰ ਖੋਲ ਦੂਗੀ, ਵੀ ਭੇਵੇ ਦਾ ਮੇਲਾ ਚੱਲਣ ਵਾਲਾ। ਅਸੀਂ ਆਖਿਆ ਯਾਰ ਗੱਲ ਤਾਂ ਤੁਹਾਡੀ ਠੀਕ ਹੈ, ਬਾਕੀ ਸਰਕਾਰ ਵੀ ਅੱਗੇ ਹੈ ਨਹੀਂ, ਲੜਾਈ ਕਿਹਦੇ ਨਾਲ ਲੜਨੀ, 5 ਮਹੀਨੇ ਅਜੇ ਪਏ ਨੇ, 5 ਮਹੀਨਿਆਂ ਤੋਂ ਬਾਅਦ ਜਾ ਕੇ ਕੋਈ ਗੱਲ ਕਿਸੇ ਸਰਕਾਰ ਨਵੀਂ ਨਾਲ ਸ਼ੁਰੂ ਹੋਣੀ ਹੈ। ਇਸ ਕਰਕੇ ਵੀ ਚਲੋ ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਅਸੀਂ ਉਹ ਚੱਕ ਦਿੱਤਾ ਮੋਰਚਾ, ਉਹਨੂੰ ਖਤਮ ਕਰਤਾ, ਯਾਨੀ ਉੱਥੇ ਹੀ ਉਹਨੂੰ ਉੱਥੇ ਹੀ ਖਤਮ ਕਰਤਾ। ਹੁਣ ਸਾਡੀ ਤਾਂ ਵੈਸੇ ਤਾਂ ਵੇਖੋ ਇਹਨਾਂ ਨੇ ਆਪਣੀ ਮਰਜ਼ੀ ਕਰਨੀ, ਨਾ ਤਾਂ ਅਸੀਂ ਉਹਨਾਂ ਨੂੰ ਦਲੀਲ ਕੋਈ ਦੇ ਸਕਦੇ ਹਾਂ, ਨਾ ਸਾਡੀ ਦਲੀਲ ਨਾਲ ਇਹ ਜਿਨ੍ਹਾਂ ਨੇ ਮੋਰਚੇ ਲਾਏ ਹੋਏ ਨੇ ਗੈਰ ਰਾਜਨੀਤਿਕ ਤੇ ਕਿਸਾਨ ਸੰਘਰਸ਼ ਕਮੇਟੀ, ਉਹਨਾਂ ਨੇ ਸਾਡੀ ਦਲੀਲ ਨਾਲ ਸਹਿਮਤ ਹੋਣਾ। ਪਰ ਅਸੀਂ ਇੱਕ ਗੱਲ ਚਾਹੁੰਦੇ ਹਾਂ ਵੀ ਲੋਕਾਂ ਨੂੰ ਪਰੇਸ਼ਾਨ ਕਰਨ ਦੀ ਬਜਾਏ, ਸਾਨੂੰ ਇੱਥੇ ਜ਼ੋਰ ਲਾਉਣ ਦੀ ਬਜਾਏ ਬਾਰਡਰਾਂ ਤੇ, ਸਾਨੂੰ ਸਾਰਿਆਂ ਨੂੰ ਇਕੱਠਿਆਂ ਹੋ ਕੇ ਜਿਹੜਾ ਸਾਡੀ ਏਕਤਾ ਹੈ ਜਿਹੜੀ 2020 'ਚ ਬਣੀ ਸੀ, ਸਾਨੂੰ ਉਹੋ ਜਿਹੀ ਇੱਕ ਮੂਵਮੈਂਟ ਖੜੀ ਕਰਨ ਵਾਸਤੇ, ਸਾਰਿਆਂ ਨੂੰ ਇੱਕ ਮੰਚ ਤੇ ਲਿਆਉਣ ਵਾਸਤੇ ਉਹ ਜ਼ੋਰ ਆ ਸਾਨੂੰ ਜਿਹੜਾ ਉਹ ਇੱਧਰ ਲਾਉਣਾ ਚਾਹੀਦਾ।
ਸ਼ਾਦੀਪੁਰ ਸਾਹਿਬ ਜੀ,
ਇਕੱਠੇ ਹੋ ਜਾਈਏ, ਜਦੋਂ ਸਰਕਾਰ ਆ ਜਾਊਗੀ, ਨਵੀਂ ਸਰਕਾਰ ਜਿਹੜੀ ਬਣੇਗੀ, ਉਹਦੇ ਨਾਲ ਜਿਸ ਤਰ੍ਹਾਂ ਦਾ ਵੀ ਸਾਨੂੰ ਸੰਘਰਸ਼ ਕਰਨਾ ਪੈਂਦਾ, 2020 ਵਾਲਾ ਮਾਹੌਲ ਪੈਦਾ ਕਰਕੇ ਫਿਰ ਉਹਨਾਂ ਨਾਲ ਲੜਿਆ ਜਾਵੇ ਜੇ ਨਾ ਮੰਨਣਗੇ। ਇਦਾਂ ਦਾ ਕਰਨਾ ਚਾਹੀਦਾ। ਬਹਿਣ ਦਾ ਐਡੇ ਮੇਰੇ ਖਿਆਲ ਮੁਤਾਬਕ ਕੋਈ ਖਾਸ ਲਾਭ ਨਹੀਂ।
ਜੀ ਸ਼ਾਦੀਪੁਰ ਸਾਹਿਬ, ਲੋਕ ਸਭਾ ਦੀ ਚੋਣ ਹੈ। ਲੋਕ ਸਭਾ ਦੀ ਚੋਣ ਦੇ ਮੱਦੇਨਜ਼ਰ ਕਿਸਾਨ ਜਥੇਬੰਦੀਆਂ ਦਾ ਕੀ ਪ੍ਰੋਗਰਾਮ ਹੈ? ਕੀ ਕਿਸਾਨ ਜਥੇਬੰਦੀਆਂ ਖੁਦ ਵੀ ਇਲੈਕਸ਼ਨ ਲੜ ਸਕਦੀਆਂ ਨੇ? ਕੀ ਉਹ ਚੋਣ ਪਿੜ ਦੇ ਵਿੱਚ ਕੁੱਦ ਸਕਦੀਆਂ ਨੇ? ਕੀ ਜਾਂ ਫਿਰ ਉਹ ਸਿਰਫ ਵਿਰੋਧ ਹੀ ਕਰਨਗੇ ਸਿਆਸੀ ਪਾਰਟੀਆਂ ਦਾ, ਜਾਂ ਫਿਰ ਕੋਈ ਹੋਰ ਵੀ ਫੈਸਲਾ ਲੈ ਸਕਦੇ ਨੇ? ਕੋਈ ਪ੍ਰੋਗਰਾਮ ਹੈ ਕਿਸਾਨ ਜਥੇਬੰਦੀਆਂ ਦਾ ਲੋਕ ਸਭਾ ਦੀ ਚੋਣ ਨੂੰ ਲੈ ਕੇ?
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਆਪਣੇ ਤੌਰ ਦੇ ਉੱਤੇ ਜਿਹੜੀ ਗੱਲ ਦੱਸਣੀ ਚਾਹੁੰਦਾ ਕਿ ਬਿਲਕੁਲ ਵੀ ਕੋਈ ਜਥੇਬੰਦੀਆਂ ਦਾ ਫੈਸਲਾ ਨਹੀਂ ਹੈਗਾ। ਜਿਹੜੇ ਪਿੱਛੇ ਵੀ ਸਮਝੌਤੇ ਹੋਏ ਨੇ, ਜਦੋਂ ਰਾਜੇਵਾਲ ਨਾਲ ਸਮਝੌਤਾ ਹੋਇਆ, ਰਾਜੇਵਾਲ ਹੁਣ ਐਸਕੇਐਮ ਦੇ ਵਿੱਚ ਆਏ ਨੇ, ਉਹ ਬਾਹਰ ਸੀਗੇ ਪੰਜ ਜਥੇਬੰਦੀਆਂ, ਸਾਨੂੰ ਵੀ ਪਹਿਲਾਂ ਸਸਪੈਂਡ ਕਰੀ ਰੱਖਿਆ ਸੀ ਸਾਰੇ ਸੌ ਦੇ ਨਾਲ ਹੀ ਰਾਜੇਵਾਲ ਦੇ। 16 ਜਥੇਬੰਦੀਆਂ 4.5 ਮਹੀਨੇ ਬਾਅਦ, 4 ਮਹੀਨੇ ਦਾ ਸਸਪੈਂਡ ਸੀਗਾ ਐਸਕੇਐਮ ਚੋਂ ਅਸੀਂ, ਉਹ ਜਦੋਂ ਸਮਾਂ ਪੂਰਾ ਹੋ ਗਿਆ, ਤੁਸੀਂ ਇਲੈਕਸ਼ਨ ਲੜੀ, ਤੁਸੀਂ ਇਲੈਕਸ਼ਨ 'ਚ ਗਏ ਹੋ, 4 ਮਹੀਨੇ ਵਾਸਤੇ ਸਸਪੈਂਡ ਕਰਤਾ।
ਨਹੀਂ, ਸਸਪੈਂਡ ਇਸ ਕਰਕੇ ਸੀ ਕਿ ਤੁਸੀਂ ਚੋਣ ਲੜੀ, ਤੁਸੀਂ ਇਲੈਕਸ਼ਨ ਲੜੀ। ਹਾਂ ਬਿਲਕੁਲ,
ਜਦੋਂ ਸਮਾਂ ਨਿਕਲ ਗਿਆ, ਅਸੀਂ ਐਸਕੇਐਮ ਨੂੰ ਚਿੱਠੀ ਲਿਖੀ ਵੀ ਅਸੀਂ ਐਸਕੇਐਮ ਦੇ ਵਿੱਚ ਹੀ ਸ਼ਾਮਲ ਹੋ ਕੇ ਆਪਣਾ ਕੰਮ ਕਰਨਾ ਚਾਹੁੰਦੇ ਹਾਂ, ਜੋ ਪਿਛਾਂ ਹੋ ਗਿਆ ਹੋ ਗਿਆ, ਉਹ ਖਤਮ ਹੈ, ਉਸ ਤੋਂ ਅੱਗੇ ਇਹੋ ਜਿਹਾ ਮਾਹੌਲ ਪੈਦਾ ਨਹੀਂ ਹੋਊਗਾ। ਚਲੋ ਉਧਰ ਗਾਜ਼ੀਆਬਾਦ ਪਤਾ ਨਹੀਂ ਕਿੱਥੇ ਮੀਟਿੰਗ ਰੱਖੀ ਯੂਪੀ ਬੰਨੀ, ਤੇ ਉਹਦੇ ਵਿੱਚ ਉਹਨਾਂ ਨੇ ਦੁਬਾਰਾ ਸਾਰੀਆਂ ਇਹ 16-17 ਜਥੇਬੰਦੀਆਂ ਨੂੰ ਸ਼ਾਮਲ ਕਰ ਲਿਆ, ਇਹ ਰਾਜੇਵਾਲ ਵਾਲੀਆਂ ਬਾਹਰ ਰਹਿ ਗਈਆਂ। ਹੁਣ ਜਿੱਦਣ ਹੋਈ ਆ ਰਾਜੇਵਾਲ ਵਾਲੀ ਗੱਲ, ਉਦਣ ਹਾਂ ਅਸੀਂ ਵੀ ਐਸਕੇਐਮ ਜਾ ਕੇ 16-17 ਜਥੇਬੰਦੀਆਂ ਇਕੱਠੀਆਂ ਸੀਗੀਆਂ ਆਈਆਂ।
ਉਦੋਂ ਤੁਸੀਂ ਵੀ ਸ਼ਾਮ ਹੋ ਗਏ ਜਾ ਕੇ।
ਹੁਣ ਜਿੱਦਣ ਰਾਜੇਵਾਲ ਹੋਣ ਵਾਲਾ ਫੈਸਲਾ ਹੋਇਆ, ਉਹਨਾਂ ਨੇ ਵੀ ਪਹਿਲਾਂ ਇਹ ਗੱਲ ਕਹੀ ਕਿ ਅੱਜ ਤੋਂ ਬਾਅਦ ਮੈਂ ਬਿਲਕੁਲ ਰਾਜਨੀਤੀ ਦੇ ਨੇੜੇ ਨਹੀਂ ਜਾਊਂਗਾ।
ਸ਼ਾਦੀਪੁਰ ਸਾਹਿਬ, ਇੱਕ ਗੱਲ ਦੱਸੋ, ਜੇ ਤੁਸੀਂ ਹੁਣ ਕਿਸਾਨ ਜਥੇਬੰਦੀਆਂ ਨੇ ਚੋਣ ਨਹੀਂ ਲੜਨੀ ਤਾਂ ਐਸਕੇਐਮ ਦੇ ਵਿੱਚੋਂ ਜਿਹੜਾ ਤੁਸੀਂ ਇੱਕ ਪੋਲੀਟੀਕਲ ਵਿੰਗ ਬਣਾਇਆ ਸੀ ਐਸਐਸਐਮ, ਐਸਐਸਐਮ ਨੂੰ ਫਿਰ ਭੰਗ ਕਿਉਂ ਨਹੀਂ ਤੁਸੀਂ ਕੀਤਾ?
ਚਲੋ ਉਹਦੇ ਬਾਰੇ ਤਾਂ ਰਾਜੇਵਾਲ ਸਾਹਿਬ ਜ਼ਿਆਦਾ ਬਾਰਾ ਦੱਸ ਸਕਦੇ ਨੇ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਉਹਨੂੰ ਖਤਮ ਕਰ ਦੇਣਾ ਚਾਹੀਦਾ, ਜਦੋਂ ਉਹਦੀ ਲੋੜ ਹੀ ਨਹੀਂ ਹੈਗੀ, ਜਦੋਂ ਇਲੈਕਸ਼ਨ ਹੀ ਨਹੀਂ ਲੜਨੀ, ਹਾਂ ਉਹ ਖਤਮ ਹੋ ਜਾਣਾ ਚਾਹੀਦਾ, ਨਹੀਂ ਹੋਇਆ ਤੇ ਹੋ ਜਾਊਗਾ।
ਕੀ ਐਦਾਂ ਦਾ ਫਿਊਚਰ ਪਲਾਨ ਹੈ ਕਿ ਭੰਗ ਇਸ ਕਰਕੇ ਨਹੀਂ ਕੀਤਾ, ਇਸੇ ਪੋਲੀਟੀਕਲ ਵਿੰਗ ਦੇ ਨੂੰ ਖੜਾ ਕਰਕੇ ਅਸੀਂ ਮੁੜ ਚੋਣਾਂ ਲੜਾਂਗੇ?
ਨਹੀਂ, ਬਿਲਕੁਲ ਐਸੀ ਕੋਈ ਗੱਲ ਨਹੀਂ ਹੈਗੀ, ਜਥੇਬੰਦੀਆਂ ਚੋਣ ਨਹੀਂ ਲੜਦੀਆਂ। ਜੇ ਕੋਈ ਰਾਜੇਵਾਲ ਹੋਰਾਂ ਦੇ ਸ਼ਾਇਦ ਕੋਈ ਧਿਆਨ 'ਚ ਹੋਵੇ ਜਾਂ ਉਹਨਾਂ ਨੇ ਲੈਂਡ ਰੱਖੀ ਹੋਵੇ, ਮੈਂ ਕਹਿ ਨਹੀਂ ਸਕਦਾ, ਲੇਕਿਨ ਬਿਲਕੁਲ ਨਹੀਂ, ਉਹਨਾਂ ਨੇ ਵੀ ਐਲਾਨ ਉਦਣ ਕਰਤਾ ਵੀ ਬਿਲਕੁਲ ਇਲੈਕਸ਼ਨ ਅਸੀਂ ਨਹੀਂ ਲੜਾਂਗੇ। ਅਗਰ ਜਿਹੜਾ ਇਲੈਕਸ਼ਨ ਲੜਨਾ ਚਾਹੂਗਾ, ਇਹ ਵੀ ਹੈਗਾ ਵਿੱਚ, ਜੇ ਕੋਈ ਲੜਨਾ ਚਾਹੁੰਦਾ ਤਾਂ ਉਹ ਐਸਕੇਐਮ ਦੇ ਵਿੱਚ ਨਹੀਂ ਰਹਿ ਸਕਦਾ, ਉਹ ਐਸਕੇਐਮ ਚੋਂ ਬਾਹਰ ਜਾਊਗਾ, ਬਾਹਰ ਜਾ ਕੇ ਲੜ ਲਵੇ ਇਲੈਕਸ਼ਨ। ਕੋਈ ਐਸਕੇਐਮ ਦੇ ਵਿੱਚ ਰਹਿ ਕੇ ਇਲੈਕਸ਼ਨ ਕੋਈ ਵੀ ਨਹੀਂ ਲੜ ਸਕਦਾ, ਇਹ ਐਸਕੇਐਮ ਦਾ ਫੈਸਲਾ, ਐਸਕੇਐਮ ਦਾ ਫੈਸਲਾ ਇਹੀ ਹੈ। ਦੂਜੀ ਗੱਲ ਤੁਸੀਂ ਕਹੀ ਸੀ ਵੀ ਇਹ ਤੁਸੀਂ ਵਿਰੋਧ ਕਰੋਗੇ ਜਾਂ ਕਿ ਕੋਈ ਕਿਸੇ ਪਾਰਟੀ ਨੂੰ ਹਮਾਇਤ, ਅਜੇ ਤੱਕ ਸਾਡਾ ਇਸ ਬਾਰੇ ਕੋਈ ਫੈਸਲਾ ਨਹੀਂ ਹੋਇਆ ਵੀ ਹਮਾਇਤ ਜੇ ਕਰਨੀ ਹੈ ਤਾਂ ਕਿਹਨੂੰ ਕਰਨੀ ਹੈ। ਵਿਰੋਧ ਜਿਹੜਾ ਜਿੱਦਣ ਮਹਾਪੰਚਾਇਤ ਹੋਈ ਹੈ ਦਿੱਲੀ, ਉਸ ਦਿਨ ਤਕਰੀਬਨ ਸਾਰਾ ਦਿਨ ਪ੍ਰਚਾਰ ਇਹੀ ਚੱਲਦਾ ਰਿਹਾ, ਭਾਜਪਾ ਨੂੰ ਇਹ ਗੱਲ ਕਹਿੰਦੇ ਰਹੇ ਕਿ ਸਾਡੀਆਂ ਮੰਗਾਂ ਮੰਨ ਲਓ, ਅਜੇ ਤੁਹਾਡੇ ਕੋਲ ਸਮਾਂ, ਅਜੇ ਸਰਕਾਰ ਤੁਹਾਡੇ ਹੱਥ ਵਿੱਚ ਆ, ਜੇ ਸਾਡੀਆਂ ਰਹਿੰਦੀਆਂ ਮੰਗਾਂ ਤੁਸੀਂ ਅੱਜ ਵੀ ਐਲਾਨ ਕਰਕੇ ਲਾਗੂ ਕਰ ਦਿੰਦੇ ਹੋ ਤਾਂ ਠੀਕ ਹੈ, ਨਹੀਂ ਤਾਂ ਫਿਰ ਤੁਹਾਡਾ ਵਿਰੋਧ ਕੀਤਾ ਜਾਊਗਾ, ਨਹੀਂ ਤਾਂ ਤੁਹਾਡਾ ਵਿਰੋਧ ਕੀਤਾ ਜਾਊਗਾ। ਉਦੋਂ ਹਰ ਗੱਲ ਹਰ ਆਗੂ ਨੇ ਇਹੀ ਗੱਲ ਸਟੇਜ ਤੋਂ ਕਹੀ ਹੈ। ਬਾਕੀ ਹੁਣ ਸਾਰਾ ਮੀਟਿੰਗਾਂ ਕਰਕੇ ਫਾਈਨਲ ਕਰਾਂਗੇ, ਜਿਵੇਂ ਜਿਵੇਂ ਸਮਾਂ ਨੇੜੇ ਆਈਦਾ ਵੀ ਕੀ ਹੁੰਦਾ ਹੁਣ ਅੱਗੇ।
ਕੀ ਇਹ ਕਿਸਾਨ ਜਥੇਬੰਦੀਆਂ ਸਿਰ ਜੋੜ ਕੇ ਬੈਠਣਗੀਆਂ, ਆਹ ਫੈਸਲਾ ਵੀ ਲੈਣਗੀਆਂ ਕਿ ਪੰਜਾਬ ਦੇ ਵਿੱਚ ਜਿਹੜੀਆਂ ਪੰਜਾਬ ਦੀ ਜਥੇਬੰਦੀਆਂ ਨੇ ਕਿ ਉਹ ਗੱਲ ਇਹ ਤੋਰਨਗੀਆਂ, ਆਪਸ ਦੇ ਵਿੱਚ ਸਲਾਹ ਮਸ਼ਵਰਾ ਕਰਨਗੀਆਂ ਕਿ ਪੰਜਾਬ ਦੇ ਵਿੱਚ ਅਸੀਂ ਲੋਕ ਸਭਾ ਚੋਣ ਦੇ ਵਿੱਚ ਆਖਰ ਕਿਹਦੀ ਹਮਾਇਤ ਕਰੀਏ, ਵੋਟ ਕਿਹਨੂੰ ਪਾਈਏ, ਕਿਉਂਕਿ ਵੋਟ ਤਾਂ ਪਾਉਣੀ ਹੋਏ ਨਾ।
ਬਿਲਕੁਲ ਇਹ ਭੰਗੂ ਸਾਹਿਬ ਵੇਖੋ ਹੋਣਾ ਚਾਹੀਦਾ, ਹੋਊਗਾ ਵੀ। ਮੈਂ ਤੁਹਾਨੂੰ ਇੱਕੋ ਗੱਲ ਕਹਿਣਾ, ਮੈਂ ਪਹਿਲਾਂ ਵੀ ਬੜਾ ਜ਼ੋਰ ਲਾਇਆ ਸੀ ਜਦੋਂ 2020 'ਚ ਗਏ, ਉਦੋਂ ਵੀ ਸ਼ੁਰੂਆਤ ਅਸੀਂ ਕੀਤੀ ਸੀ ਇਹਨਾਂ ਨੂੰ ਇਕੱਠਿਆਂ ਕਰਨ ਦੀ, ਹੁਣ ਵੀ ਬੜਾ ਯਤਨ ਲਾ ਰਹੇ ਹਾਂ, ਹੁਣ ਵੀ ਇੱਕੋ ਗੱਲ ਹੀ ਕਰਦੇ ਹਾਂ ਵੀ ਸਾਰੇ ਸਾਰੀਆਂ ਜਥੇਬੰਦੀਆਂ, ਜਿਵੇਂ ਹੁਣ ਐਸਕੇਐਮ ਨੇ ਕਮੇਟੀ ਵੀ ਬਣਾਈ ਹੋਈ ਹੈ, ਇਹਨਾਂ ਦੀ ਵੀ ਕਮੇਟੀ ਬਣੀ ਹੋਈ ਹੈ। ਪਿੱਛੇ ਗੁਰਨਾਮ ਸਿੰਘ ਚੜੂਨੀ ਹੋਰਾਂ ਨਾਲ ਵੀ ਗੱਲ ਹੋ ਗਈ, ਉਹ ਵੀ ਉਹਦੇ ਵਿੱਚ ਆ ਗਏ, ਮਹਾਪੰਚਾਇਤ ਵਿੱਚ ਸ਼ਾਮਲ ਹੋ ਗਏ ਆ।
ਸ਼ਾਮਲ ਹੋ ਗਏ ਸੀ।
ਇਸ ਤਰ੍ਹਾਂ ਕਰਕੇ ਜਿਹੜੇ ਹੁਣ ਇੱਥੇ ਬੈਠੇ ਹੋਏ ਨੇ ਮੋਰਚਿਆਂ ਤੇ, ਅਸੀਂ ਇਹਨਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਆਪਾਂ ਇੱਕ ਵਾਰ ਸਿਰ ਜੋੜੀਏ। ਜੇ ਆਪਾਂ ਮੰਗਾਂ ਮਨਾਉਣੀਆਂ ਨੇ ਨਾ, ਸਿਰ ਜੋੜਨਾ ਪਊਗਾ। 2020 ਵਾਲਾ ਮਾਹੌਲ ਆ ਜਿਹੜਾ ਉਹ ਸਿਰਜਣਾ ਪਏਗਾ, ਤਾਂ ਸਰਕਾਰਾਂ ਦਬਦੀਆਂ ਨੇ। ਹੁਣ ਤਾਂ ਵੈਸੇ ਅੱਗੇ ਗੱਲ ਕਰਨ ਵਾਲਾ ਕੋਈ ਸਮਾਂ ਹੈ ਹੀ ਨਹੀਂ, ਹੁਣ ਤਾਂ 5 ਮਹੀਨੇ ਬਹਿਣਾ, ਜੇ ਅਗਰ ਜੇ ਬਹਿਣਾ ਵੀ ਹੈ ਤੇ ਬਿਲਕੁਲ ਵਿਹਲੇ ਆ, ਨਾ ਕਿਸੇ ਨੇ ਸੱਦਣਾ, ਨਾ ਕਿਸੇ ਨਾਲ ਗੱਲ ਹੋਣੀ, ਬਸ ਇੱਥੇ ਆਉਣਾ ਹੈ ਤੇ ਜਾਣਾ, ਆ ਕੁਛ ਹੀ ਹੈ।
ਕੀ ਕਿਸਾਨ ਜਥੇਬੰਦੀਆਂ ਵੱਲੋਂ ਤੁਸੀਂ ਉਹ ਜਿਹੜੇ ਕਿਸਾਨਾਂ ਦੇ ਆਗੂ ਹੋ, ਕੀ ਸਟੇਜ ਤੋਂ ਐਲਾਨ ਕੀਤਾ ਜਾਊਗਾ ਇਸ ਗੱਲ ਦਾ ਕਿ ਫਲਾਣੀ ਪਾਰਟੀ ਦੀ ਹਮਾਇਤ ਕਰੋ ਜਾਂ ਫਲਾਣੀ ਦੀ ਵੋਟ ਪਾਓ?
ਨਹੀਂ, ਇਹਦੇ ਬਾਰੇ ਵੇਖੋ ਕੁਛ ਨਹੀਂ ਅਜੇ ਕਿਹਾ ਜਾ ਸਕਦਾ। ਇਹ ਅਸੀਂ ਮੀਟਿੰਗਾਂ ਕਰਾਂਗੇ ਆਪਣੀਆਂ, ਸਾਡੀਆਂ ਮੀਟਿੰਗਾਂ ਦੇ ਵਿੱਚ ਜਾ ਕੇ ਫਾਈਨਲ ਹੋਊਗਾ ਵੀ ਸਾਨੂੰ ਕੀ ਕਰਨਾ ਚਾਹੀਦਾ, ਕਿਉਂਕਿ ਐਸਕੇਐਮ ਦਾ ਫੈਸਲਾ ਕੋਈ ਅਧਿਕਾਰ ਨਹੀਂ ਕਿਸੇ ਇਕੱਲੇ ਬੰਦੇ ਨੂੰ ਕਿ ਇਕੱਲਾ ਵਿਅਕਤੀ ਕੋਈ ਉਹਨੂੰ ਉਹ ਕਹਿ ਦੇਵੇ ਵੀ ਆਪਾਂ ਆਹ ਕਰਾਂਗੇ। ਨਹੀਂ, ਇਹ ਐਸਕੇਐਮ ਦੀ ਮੀਟਿੰਗ ਹੋਊਗੀ, ਐਸਕੇਐਮ ਦੀ ਮੀਟਿੰਗ ਦੇ ਵਿੱਚ ਫਾਈਨਲ ਹੋਊਗਾ, ਉੱਥੋਂ ਹੀ ਫਿਰ ਐਲਾਨ ਹੋ ਜਾਂਦਾ। ਪੀਸੀ ਹੁੰਦੀ ਹੈ, ਪੀਸੀ ਦੇ ਵਿੱਚ ਹੀ ਸਾਰਾ ਕੁਝ ਹੋ ਜਾਂਦਾ। ਜਿਵੇਂ ਜਿਵੇਂ ਡਿਊਟੀਆਂ ਲੱਗਣਗੀਆਂ ਉਵੇਂ ਉਵੇਂ ਸਾਰੇ ਆਪੋ ਆਪਣੀ ਡਿਊਟੀ ਜਿਹੜੀ ਉਹਨੂੰ ਨਿਭਾਈ ਜਾਣਗੇ।
ਤੁਹਾਡਾ ਪੋਲੀਟੀਕਲ ਵਿਊ ਕੀ ਹੈ ਪੰਜਾਬ ਦੀ ਲੋਕ ਸਭਾ ਦੀ ਚੋਣ ਨੂੰ ਲੈ ਕੇ, ਕੀ ਜਾਪਦਾ ਤੁਹਾਨੂੰ?
ਵੇਖੋ, ਇਹਦੇ 'ਚ ਅਜੇ ਤਾਂ ਕੁਝ ਨਹੀਂ, ਇਹ ਤਾਂ ਸਟਾਰਟਿੰਗ ਹੋਈ ਹੈ, ਅਜੇ ਸਟਾਰਟਿੰਗ ਹੋਈ ਹੈ।
ਤਜਰਬਾ ਤੁਹਾਡਾ?
ਹੁਣ ਅਗਾਂਹ ਦੇਖਦੇ ਹਾਂ ਬਣਦਾ ਕੀ ਹੈ। ਜਿਹਨੂੰ ਮਰਜ਼ੀ ਪਾ ਕੇ ਦੇਖ ਲਓ, ਇਹ ਤਾਂ ਉਹ ਗੱਲ ਤਾਂ ਉਹੀ ਬਣਦੀ ਹੁੰਦੀ ਆ ਕੇ ਭੌਂਕੇ ਵੀ ਕਾਮਰੇਡ ਪਹਿਲਾਂ ਪੜ੍ਹਦੇ ਹੁੰਦੇ ਸੀ, ਇੱਕ ਬੋਲਦੇ ਹੁੰਦੇ ਸੀ ਗਾਣਾ, ਪਤਾ ਨਹੀਂ ਕੀ ਬਣਾਇਆ ਸੀ ਉਹਨਾਂ ਨੇ ਵੀ ਵੋਟਾਂ ਲੈ ਕੇ ਤੁਰਦੇ ਬਣੇ ਸੂਲੀ ਜਿੰਦ ਕਾਮਿਆਂ ਦੀ ਟੰਗੀ। ਮਤਲਬ ਸਾਡੇ ਲੋਕ ਜਿਹੜੇ ਆ, ਸਾਡੀ ਤਾਂ ਸੂਲੀ ਦੀ ਜਾਨ ਟੰਗੀ ਰਹਿਣੀ ਹੈ, ਬਣ ਜੇ ਜਿਹੜਾ ਮਰਜ਼ੀ, ਆ ਜੇ ਜਿਹੜਾ ਮਰਜ਼ੀ। ਝਾੜੂ ਵਾਲਿਆਂ ਨੂੰ ਸਭ ਤੋਂ ਵੱਧ ਯਤਨ ਕਰਕੇ ਲੋਕਾਂ ਨੇ ਆਪਣੇ ਆਪ, ਕੋਈ ਕਿਸੇ ਦਾ ਮੇਰੇ ਖਿਆਲ ਖਰਚਾ ਵੀ ਨਹੀਂ, ਹੁਣ ਤਾਂ ਵੱਡੇ ਪੱਧਰ ਦੇ ਉੱਤੇ ਲੋਕਾਂ ਨੇ ਵੋਟਾਂ ਪਾ ਕੇ ਝਾੜੂ ਦੀ ਸਰਕਾਰ ਲਿਆਂਦੀ ਸੀ, ਤੇ ਜਦੋਂ ਝਾੜੂ ਦੀ ਸਰਕਾਰ ਆ ਗਈ, ਹੁਣ ਆ ਵੇਖ ਲਓ ਉਹੀ ਫਿਰ ਹਾਲ ਹੋਇਆ ਪਿਆ, ਲੋਕ ਉਸੇ ਤਰ੍ਹਾਂ ਹੀ ਫਿਰ ਧੱਕੇ ਖਾ ਰਹੇ ਨੇ।
ਜੀ ਜੀ ਜੀ
ਇਸ ਕਰਕੇ ਤਾਂ ਬਾਅਦ ਦੀਆਂ ਗੱਲਾਂ ਨੇ ਜੇ ਕੀ ਬਣਦਾ ਕੀ ਨਹੀਂ ਬਣਦਾ। ਸਿਸਟਮ ਜਿਹੜਾ ਸਾਨੂੰ ਕੋਈ ਵੀ ਕਿਸੇ ਵੀ ਪਾਰਟੀ ਦਾ ਕੋਈ ਸਹੀ ਜਿਹੜਾ ਉਹ ਲੱਗ ਨਹੀਂ ਰਿਹਾ ਵੀ ਕਿਹੜਾ ਲੋਕਾਂ ਦੀ ਬਾਂਹ ਫੜੂਗਾ, ਕਿਹੜਾ ਲੋਕਾਂ ਦੇ ਮਸਲੇ ਹੱਲ ਕਰੂਗਾ। ਇਹ ਸਮਝ ਤੋਂ ਬਾਹਰ ਇਹ ਡਾਵਾਂ ਡੋਲ ਤੇ ਲੜਖੜਾਇਆ ਪਿਆ ਸਿਸਟਮ ਸਾਰਾ।
ਕਿਸਾਨ ਜੇਕਰ ਸ਼ਾਦੀਪੁਰ ਸਾਹਿਬ ਸਿਸਟਮ ਲੜਖੜਾ ਗਿਆ, ਤੁਹਾਡੇ ਕਹਿਣ ਮੁਤਾਬਕ ਸਿਸਟਮ ਸਹੀ ਕੰਮ ਨਹੀਂ ਕਰ ਰਿਹਾ, ਤਾਂ ਫਿਰ ਕਿਸਾਨ ਆਗੂ ਨੇ ਜਿਹੜੇ ਕਿਸਾਨ ਜਥੇਬੰਦੀਆਂ ਨੇ ਪੋਲੀਟੀਕਲ ਰਾਹ ਕਿਉਂ ਨਹੀਂ ਅਖਤਿਆਰ ਕਰਦੇ?
ਵੇਖੋ, ਜੋ ਅਸੀਂ ਸੁਣਿਆ, ਅਸੀਂ ਵੀ ਇਲੈਕਸ਼ਨ ਲੜ ਕੇ ਦੇਖ ਲਿਆ, ਜੋ ਅਸੀਂ ਪਿਛਲਾ ਇਤਿਹਾਸ ਵੇਖਿਆ, ਲੋਕਾਂ ਤੋਂ ਸੁਣਿਆ, ਹਨਾ, ਲੋਕ ਜਥੇਬੰਦੀਆਂ ਦੇ ਨਾਲ ਨੇ, ਜਥੇਬੰਦੀਆਂ ਹੀ ਮਸਲੇ ਹੱਲ ਕਰਦੀਆਂ ਨੇ, ਲੇਕਿਨ ਜਦੋਂ ਵੋਟ ਦੀ ਗੱਲ ਆਉਂਦੀ ਹੈ ਕਿ ਨਹੀਂ, ਉਦੋਂ ਪੋਲੀਟੀਕਲ ਪਾਰਟੀ ਨੂੰ ਵੋਟ ਭੁਗਤਦੇ ਨੇ, ਜਥੇਬੰਦੀਆਂ ਨੂੰ ਵੋਟ, ਕਿਸਾਨ ਜਥੇਬੰਦੀਆਂ ਨੂੰ ਵੋਟ ਨਹੀਂ ਪੈਂਦਾ, ਵੋਟ ਬੈਂਕ ਉਧਰ ਨਹੀਂ ਜਾਂਦਾ।
ਕੀ ਕਿਸਾਨ
ਵੇਖੋ, ਇੱਕ ਮਿੰਟ ਗੱਲ ਸੁਣੋ, ਅਸਾਂ ਵੀ ਇਲੈਕਸ਼ਨ ਲੜੀ, ਇਸ ਤੋਂ ਪਹਿਲਾਂ 3000 ਆਗੂਆਂ ਨੇ ਲੜੀ, ਔਰ ਉਸ ਤੋਂ ਪਹਿਲਾਂ ਇੱਕ ਪੁਰਾਣੇ ਸਮੇਂ ਦੀ ਗੱਲ ਆ, ਮੈਂ ਪੜ੍ਹ ਰਿਹਾ ਸਾਂ ਕਿਤੇ, ਪਤਾ ਨਹੀਂ ਕਿਹੜੇ ਆਗੂ ਦੀ ਗੱਲ ਹੈ, ਕਿ ਲਾਲ ਬਹਾਦਰ ਸ਼ਾਸਤਰੀ ਦੇ ਟਾਈਮ ਦੀ ਹੈ ਕਿ ਉਦੋਂ ਬਾਅਦ ਦੀ ਕਿਤੇ, ਉਦੋਂ ਵੀ ਕਿਸੇ ਕਿਸਾਨ ਆਗੂ ਨੇ ਇਲੈਕਸ਼ਨ ਇੱਕ ਲੜੀ ਹੈ।
ਜੀ
ਮੈਂ ਉਦੋਂ ਵੀ ਉਹਦਾ ਵੀ ਇਤਿਹਾਸ ਮੈਂ ਇੱਕ ਵਾਰੀ ਪੜ੍ਹਿਆ ਇਸ ਇਲੈਕਸ਼ਨ ਤੋਂ ਬਾਅਦ। ਇਹ ਕੁਦਰਤੀ ਤੌਰ ਤੇ ਗੱਲ ਹੈ, ਕੋਈ ਜਾਂ ਤਾਂ ਉਹਨਾਂ ਕੋਲ ਕੋਈ ਮਸਾਲਾ ਜ਼ਿਆਦਾ ਹੁੰਦਾ ਹਨਾ, ਇੱਦਾਂ ਲਾ ਲਓ ਚਾਹੇ ਜੋ ਮਰਜ਼ੀ ਲਾ ਲਓ। ਇਸ ਕਰਕੇ ਬਿਲਕੁਲ ਵੀ ਮੇਰਾ ਖਿਆਲ ਹੈ ਜੋ ਕਿਸਾਨ ਜਥੇਬੰਦੀਆਂ ਨੂੰ ਇਲੈਕਸ਼ਨ ਦੇ ਬਾਰੇ ਸੋਚਣਾ ਵੀ ਨਹੀਂ ਚਾਹੀਦਾ, ਲੜਨੀ ਦੂਰ ਦੀ ਗੱਲ ਹੈ।
ਧਰਨੇ ਲਾਉਣੇ ਆਉਂਦੇ ਨੇ ਕਿਸਾਨ ਆਗੂਆਂ ਨੂੰ, ਨਹੀਂ ਧਰਨੇ ਲਾਉਣੇ ਆਉਂਦੇ ਨੇ ਕਿਸਾਨ ਆਗੂਆਂ ਨੂੰ, ਇਲੈਕਸ਼ਨ ਨਹੀਂ ਲੜਨੀ ਆਉਂਦੀ।
ਇਹਨਾਂ ਦੇ ਇਕੱਲੇ ਸੇਵਾ ਹੀ ਆ ਬਸ, ਸੇਵਾ। ਹਾਂ, ਇਲੈਕਸ਼ਨ ਨਹੀਂ ਲੜਨੀ, ਇਹੀ ਸਮਝ ਲਓ ਤੁਸੀਂ, ਇਲੈਕਸ਼ਨ ਨਹੀਂ ਲੜਨੀ ਆਉਂਦੀ।
ਨਹੀਂ, ਇਲੈਕਸ਼ਨ ਲੜਨੀ ਆਉਂਦੀ
ਦੋ ਗੱਲਾਂ ਨੇ, ਇਲੈਕਸ਼ਨ ਲੜਨੀ ਨਹੀਂ ਆਉਂਦੀ, ਦੂਜਾ ਇਹ ਕਿਸਾਨ ਨੇ, ਕਿਸਾਨਾਂ ਕੋਲ ਪੈਸਾ ਕਿੱਥੇ ਆ? ਇਲੈਕਸ਼ਨ ਜਿਹੜੀ ਹੈ 2-2 ਕਰੋੜ ਰੁਪਈਆ, 4-4 ਕਰੋੜ ਰੁਪਈਆ ਇਲੈਕਸ਼ਨ ਤੇ ਲੱਗਦਾ, ਇਹਨਾਂ ਕੋਲ ਲੱਗਣਾ ਨਹੀਂ, ਤੇ ਉਹ ਲਾਇਆਂ ਬਗੈਰ ਇਲੈਕਸ਼ਨ ਲੜੀ ਨਹੀਂ ਜਾਂਦੀ।
ਨਹੀਂ। ਆਮ ਆਦਮੀ ਪਾਰਟੀ ਨੇ, ਸ਼ਾਦੀਪੁਰ ਸਾਹਿਬ, ਆਮ ਆਦਮੀ ਪਾਰਟੀ ਨੇ ਸਾਬਤ ਕਰਦਾ ਕਿ ਕਰੋੜਾਂ ਦੀ ਲੋੜ ਨਹੀਂ ਹੁੰਦੀ।
ਇਸ ਕਰਕੇ ਬਿਲਕੁਲ
ਬਥੇਰੇ ਇਹੋ ਜਿਹੇ ਨੌਜਵਾਨ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ MLA ਬਣੇ ਨੇ, ਜਿਨ੍ਹਾਂ ਕੋਲ ਕਰੋੜਾਂ ਹੈ ਨਹੀਂ ਸੀ।
ਹੈ ਨਹੀਂ ਸੀ ਨਾ, ਬਿਲਕੁਲ ਬਣ ਗਏ ਨਾ। ਉਹ ਦਿੱਲੀ ਵਾਲਾ ਮੋਰਚਾ ਬਣਾ ਗਿਆ ਸਾਰਿਆਂ ਨੂੰ, ਹਰ ਇੱਕ ਸਾਰਿਆਂ ਦੇ ਪਰਦੇ ਫੋਲੇ ਨੇ ਉੱਥੇ ਸਵਾ ਸਾਲ ਪਾਰਟੀਆਂ ਨੇ, ਕਿਸਾਨ ਆਗੂਆਂ ਨੇ। ਇਹ ਬਾਹਰ ਸਨ ਇਹ ਤੋਂ, ਉਹ ਸਾਰੇ ਦਾ ਸਾਰਾ ਜਿੰਨਾ ਬੈਨੀਫਿਟ ਸੀ ਉਹ ਇਹਨਾਂ ਨੂੰ ਹੋਇਆ, ਔਰ ਇਹਨਾਂ ਨੂੰ ਜਦੋਂ ਬੈਨੀਫਿਟ ਹੋਇਆ ਹੁਣ ਅਗਾਂਹ ਇਹ ਕਿਵੇਂ ਵਿਚਰਦੇ ਨੇ ਲੋਕਾਂ ਨਾਲ, ਉਹ ਬਾਅਦ ਚ ਪਤਾ ਲੱਗੂਗਾ।
ਤੇ ਜੇਕਰ ਕੋਈ ਐਦਾਂ ਦਾ ਤੁਹਾਡਾ ਹੈ ਫਿਊਚਰ, ਤੁਸੀਂ ਨਹੀਂ ਚੋਣ ਲੜਨੀ, ਅੱਗੇ ਕਿਸੇ ਵਿੰਗ, ਨੌਜਵਾਨ ਵਿੰਗ ਨੂੰ ਚੋਣ ਲੜਾ ਦਿਓ, ਯੂਥ ਕੱਢ ਲਓ।
ਨਹੀਂ ਲੜ ਲਵੇ ਜਿਹੜਾ ਕੋਈ ਲੜੇਗਾ। ਵੇਖੋ ਗੱਲ ਸੁਣੋ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਸਾਡੇ ਦਾ ਕਿਸੇ ਨਾਲ ਨੇੜ ਨਹੀਂ। ਜੇ ਕੋਈ ਲੜਨਾ ਚਾਹੁੰਦਾ ਨੌਜਵਾਨ ਵਿੰਗ ਤੁਹਾਡੀ ਕੋਈ ਨਿਗਾਹ 'ਚ ਹੈਗਾ, ਉਹਨੂੰ ਲਿਆ ਕੇ ਕਰੋ ਮੈਦਾਨ ਵਿੱਚ ਖੜਾ, ਉਹਦੇ ਵਾਸਤੇ ਵੀ ਸੋਚਿਆ ਜਾਊਗਾ, ਆਪਾਂ ਸੋਚ ਲਾਂਗੇ ਉਹਦੇ ਤੇ।
ਨਹੀਂ, ਕਿਸਾਨ ਜਥੇਬੰਦੀਆਂ ਮਿਲ ਕੇ ਕੋਈ ਫਰੰਟ ਕੱਢ ਲੈਣ ਪੰਜਾਬ ਚੋਂ।
ਨਹੀਂ ਨਹੀਂ, ਉਹ ਤਾਂ ਫਿਰ ਇਲੈਕਸ਼ਨ ਲੜਨ ਵਾਲੀ ਉਹ ਗੱਲ ਹੋ ਗਈ। ਇਹ ਤਾਂ ਜੇ ਵਿੰਗ ਕੱਢਦੇ ਆ ਤਾਂ ਫਿਰ ਤਾਂ ਉਹੀ ਗੱਲ ਬਣ ਜਾਂਦੀ ਹੈ।
ਧਰਨੇ
ਲੇਕਿਨ ਬਿਲਕੁਲ ਨਹੀਂ, ਧਰਨੇ ਲਾਵਾਂਗੇ, ਜਿਵੇਂ ਹੁਣ ਤੁਹਾਨੂੰ ਦੱਸਿਆ ਵੀ ਜੇ ਨਾ ਮਸਲਾ ਹੱਲ ਹੋਇਆ ਤਾਂ ਡੀਸੀ ਦੇ ਬਾਹਰ ਅੱਗੇ ਲਾਣਾ ਪਿਆ ਤਾਂ ਡੀਸੀ ਦੇ ਬਾਹਰ ਅੱਗੇ ਲਾਵਾਂਗੇ, ਧਰਨੇ ਲਾਵਾਂਗੇ, ਧਰਨੇ ਲਾਵਾਂਗੇ, ਧਰਨੇ ਲਾ ਕੇ ਹੀ ਮਸਲੇ ਜਿਹੜੇ ਨੇ ਹੱਲ ਕਰਾਉਂਦੇ ਰਹਾਂਗੇ, ਔਰ ਹੁੰਦੇ ਵੀ ਆ, ਹੋਣਗੇ ਵੀ, ਤੇ ਪੋਲੀਟੀਕਲੀ ਲਾਈਨ ਤੋਂ ਦੂਰ ਰਹਾਂਗੇ ਜਿੰਨਾ ਚਿਰ ਕਿਸਾਨੀ ਨਾਲ ਜੁੜੇ ਹੋਏ ਆ।
ਸਾਰੀ ਉਮਰ ਧਰਨੇ ਹੀ ਲਾਉਂਦੇ ਰਹੋਗੇ? ਜੀ
ਜੇ ਕਿਤੇ ਕੁਦਰਤ ਵੱਲੋਂ ਜੇ ਕੋਈ ਹੋਰ ਪਾਸੇ ਨੂੰ ਗੇੜਾ ਆਇਆ ਤਾਂ ਅਲੱਗ ਗੱਲ ਆ, ਲੇਕਿਨ ਕਿਸਾਨੀ ਨਾਲ ਜੁੜ ਕੇ ਕਿਸਾਨਾਂ ਦੇ ਮਸਲੇ ਹੱਲ ਕਰਾਉਣ ਵਾਸਤੇ ਦਿਨ ਰਾਤ ਮਿਹਨਤ ਕਰਦੇ ਰਹਾਂਗੇ।
ਜੀ ਬਿਲਕੁਲ। ਸੋ ਦੋਸਤੋ, ਮੇਰੇ ਨਾਲ ਬੂਟਾ ਸਿੰਘ ਸ਼ਾਦੀਪੁਰ ਸਾਹਿਬ ਮੌਜੂਦ ਸੀ, ਜਿਨ੍ਹਾਂ ਨੇ ਬੜੇ ਖੁੱਲ੍ਹ ਕੇ ਸਾਰੇ ਸਵਾਲਾਂ ਦਾ ਜਵਾਬ ਦਿੱਤਾ।